ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਦਾਨ ਪੁੰਨ ਦੇ ਨਾਲ ਸੰਬੰਧਿਤ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਤਿਉਹਾਰਾਂ ਦੇ ਦਿਨ ਚੱਲ ਰਹੇ ਆ, ਤਾਂ ਕਈ ਲੋਕ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਦਿਲ ਖੁੱਲ੍ਹ ਕੇ ਦਾਨ ਪੁੰਨ ਕਰਦੇ ਆ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਕੀਤਾ ਹੋਇਆ ਦਾਨ ਪੁੰਨ ਜ਼ਿਆਦਾ ਫਲਦਾਇਕ ਹੁੰਦਾ ਹੈ। ਤਿਉਹਾਰਾਂ ਦੇ ਦਿਨਾਂ ਦੇ ਵਿੱਚ ਕੀਤੇ ਹੋਏ ਦਾਨ ਪੁੰਨ ਦਾ ਵੱਧ ਫਲ ਮਿਲਦਾ ਹੈ, ਇਸ ਕਰਕੇ ਉਹ ਦਿਲ ਖੁੱਲ੍ਹ ਕੇ ਦਾਨ ਕਰਦੇ ਆ। ਕਈ ਭੈਣ ਭਰਾ ਕਈ ਚੀਜ਼ਾਂ ਵਸਤੂਆਂ ਦਾ ਦਾਨ ਕਰਦੇ ਆ, ਕੋਈ ਪੈਸੇ ਦਾ, ਕੋਈ ਕੱਪੜੇ ਦਾ, ਕੋਈ ਅੰਨ ਦਾ। ਤਾਂ ਜਿੰਨੀ ਕਿਸੇ ਦੀ ਸ਼ਰਧਾ ਜਾਂ ਜਿੰਨੀ ਕਿ ਕਿਸੇ ਦੀ ਸਮਰੱਥਾ ਹੋਵੇ, ਆਪਣੇ ਵੱਲੋਂ ਬੰਦਾ ਦਿਲ ਖੁੱਲ੍ਹ ਕੇ ਦਾਨ ਪੁੰਨ ਕਰਦਾ, ਕਿਉਂਕਿ ਆਪਾਂ ਨੂੰ ਸ਼ੁਰੂ ਤੋਂ ਹੀ ਇਹ ਗੱਲ ਸਮਝਾਈ ਗਈ ਆ ਕਿ ਸਾਡੇ ਵੱਲੋਂ ਕੀਤਾ ਹੋਇਆ ਦਾਨ ਪੁੰਨ, ਸਾਡੇ ਵੱਲੋਂ ਕੀਤੀ ਹੋਈ ਦੋਵਾਂ ਹੱਥਾਂ ਦੇ ਨਾਲ ਸੇਵਾ ਸਾਡੇ ਤੱਕ ਕਈ ਹੱਥਾਂ ਦੇ ਰਾਹੀਂ ਵਾਪਸ ਮੁੜ ਕੇ ਆਉਂਦੀ ਆ। ਭਾਵ ਕਿ ਆਪਾਂ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਦੀ ਮਦਦ ਕਰਦੇ ਆ, ਕਿਸੇ ਦਾ ਭਲਾ ਕਰਦੇ ਆ, ਤਾਂ ਇਹ ਸਾਡਾ ਇੱਕ ਨੇਕ ਕੰਮ ਗਿਣਿਆ ਜਾਂਦਾ ਹੈ, ਸਾਡਾ ਪੁੰਨ ਬਣਦਾ ਹੈ। ਅਤੇ ਜਿਵੇਂ ਜਿਵੇਂ ਸਾਡੇ ਜੀਵਨ ਦੇ ਵਿੱਚ ਪੁੰਨ ਬਣਦੇ ਆ, ਉਵੇਂ ਉਵੇਂ ਸਾਡੇ ਮਾੜੇ ਕਰਮ ਕੱਟੇ ਜਾਂਦੇ ਆ, ਸਾਡੇ ਚੰਗੇ ਕਰਮ ਬਣਦੇ ਆ, ਸਾਡਾ ਭਲਾ ਹੁੰਦਾ ਏ। ਸਾਡੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਕਈ ਰੁਕਾਵਟਾਂ ਦੂਰ ਹੁੰਦੀਆਂ ਨੇ, ਸਾਡੇ ਦੁਨਿਆਵੀ ਅਤੇ ਦਰਗਾਹੀ ਰਾਹ ਸਾਫ਼ ਹੁੰਦੇ ਆ। ਸੋ ਦਾਨ ਪੁੰਨ ਕਰਨਾ, ਸੇਵਾ ਕਰਨੀ ਬਹੁਤ ਚੰਗੀ ਗੱਲ ਆ, ਪਰ ਕਿਸੇ ਖਾਸ ਦਿਨ ਵਾਰ ਨੂੰ ਮੁੱਖ ਰੱਖਦਿਆਂ ਹੋਇਆਂ ਨਹੀਂ। ਆਪਾਂ ਜਦੋਂ ਵੀ ਸੱਚੇ ਮਨੋਂ ਕਿਸੇ ਦੀ ਮਦਦ ਕਰਦੇ ਹਾਂ, ਸੱਚੇ ਮਨੋਂ ਕੋਈ ਸੇਵਾ ਕਰਦੇ ਹਾਂ, ਸੱਚੇ ਮਨੋਂ ਕੋਈ ਪਾਠ ਪੂਜਾ ਕਰਦੇ ਹਾਂ, ਭਾਵ ਕਿ ਪੂਰੇ ਦਿਲ ਨਾਲ, ਪੂਰੀ ਸ਼ਰਧਾ ਨਾਲ, ਤਾਂ ਉਹਦਾ ਸਾਨੂੰ ਫਲ ਜ਼ਰੂਰ ਮਿਲਦਾ ਹੈ। ਮਤਲਬ ਕੋਈ ਵੀ ਮਨੁੱਖ ਕਿਸੇ ਵੀ ਲੋੜਵੰਦ ਦੀ ਕਿਤੇ ਵੀ ਕਿਸੇ ਵੀ ਚੀਜ਼ ਦੇ ਨਾਲ ਮਦਦ ਕਰ ਦਵੇ, ਭਾਵੇਂ ਕੋਈ ਕਿਸੇ ਨੂੰ ਲੀੜਾ ਕੱਪੜਾ ਲੈ ਕੇ ਦੇ ਰਿਹਾ ਹੈ, ਭਾਵੇਂ ਕੋਈ ਮਨੁੱਖ ਕਿਸੇ ਲੋੜਵੰਦ ਦੀ ਪੈਸੇ ਦੇ ਨਾਲ ਮਦਦ ਕਰ ਦਵੇ, ਭਾਵੇਂ ਕੋਈ ਮਨੁੱਖ ਕਿਸੇ ਲੋੜਵੰਦ ਨੂੰ, ਕਿਸੇ ਭੁੱਖੇ ਨੂੰ ਭੋਜਨ ਪ੍ਰਸ਼ਾਦਾ ਛਕਾ ਕੇ ਉਹਦੀ ਮਦਦ ਕਰ ਦਵੇ, ਪਾਣੀ ਪਿਲਾ ਕੇ ਉਹਦੀ ਮਦਦ ਕਰ ਦਵੇ, ਮਤਲਬ ਲੋੜਵੰਦ ਦੀ ਲੋੜ ਦੇ ਮੁਤਾਬਕ ਕੀਤੀ ਹੋਈ ਹਰ ਸੇਵਾ, ਹਰ ਦਾਨ ਪੁੰਨ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਪ੍ਰਵਾਨ ਆ, ਤੇ ਮਹਾਰਾਜ ਸੱਚੇ ਪਾਤਸ਼ਾਹ ਉਹਦੇ ਬਦਲੇ ਸੇਵਾ ਕਰਨ ਵਾਲੇ ਮਨੁੱਖ ਨੂੰ, ਦਾਨ ਪੁੰਨ ਕਰਨ ਵਾਲੇ ਮਨੁੱਖ ਨੂੰ ਪਤਾ ਨਹੀਂ ਕਿੰਨਾ ਕੁਝ ਦਿੰਦੇ ਆ, ਉਹਦੇ ਉੱਤੇ ਕੀ ਕੀ ਕਿਰਪਾ ਕਰਦੇ ਆ, ਇਹ ਆਪਾਂ ਨਹੀਂ ਜਾਣ ਸਕਦੇ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਵੀ ਬਹੁਤ ਦਿਆਲੂ ਆ। ਅਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਦਿਆਲਤਾ ਹਾਸਲ ਕਰਨ ਦੇ ਲਈ, ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਤਰਸ ਹਾਸਲ ਕਰਨ ਦੇ ਲਈ ਸਭ ਤੋਂ ਪਹਿਲਾਂ ਸਾਨੂੰ ਆਪਣੇ ਮਨ ਦੇ ਵਿੱਚ ਦਇਆ ਦੀ ਭਾਵਨਾ ਲਿਆਉਣੀ ਪਵੇਗੀ। ਸਾਡੇ ਮਨ ਦੇ ਵਿੱਚ ਜਿੰਨਾ ਹੀ ਦੀਨ ਦੁਖੀਆਂ ਦੇ ਪ੍ਰਤੀ ਤਰਸ ਦੀ ਭਾਵਨਾ ਆਉਂਦੀ ਆ, ਅਸੀਂ ਉਨਾ ਹੀ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਤਰਸ ਦੇ ਪਾਤਰ ਬਣਦੇ ਆ, ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਦਿਆਲਤਾ ਦੇ ਪਾਤਰ ਬਣਦੇ ਆ।
ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹਰ ਪ੍ਰਾਣੀ ਨੂੰ ਸਰਬੱਤ ਦਾ ਭਲਾ ਕਰਨ ਨੂੰ ਕਿਹਾ ਹੈ। ਸਿੱਖ ਧਰਮ ਦੇ ਵਿੱਚ ਤਾਂ ਸਿੱਖ ਦੀ ਤਾਂ ਅਰਦਾਸ ਬੇਨਤੀ ਵੀ ਸਰਬੱਤ ਦੇ ਭਲੇ ਤੋਂ ਬਿਨਾਂ ਪੂਰੀ ਨਹੀਂ ਹੁੰਦੀ। ਆਪਾਂ ਅਰਦਾਸ ਬੇਨਤੀ ਦੇ ਵਿੱਚ ਵੀ ਹਰ ਰੋਜ਼ ਕਹਿੰਦੇ ਆ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਮਤਲਬ ਸਿੱਖ ਜਿੰਨੀ ਦੇਰ ਸਰਬੱਤ ਦਾ ਭਲਾ ਨਹੀਂ ਮੰਗਦਾ, ਉਨੀ ਦੇਰ ਤੱਕ ਉਹਦਾ ਆਪਣਾ ਵੀ ਭਲਾ ਨਹੀਂ ਹੋ ਸਕਦਾ, ਉਹਦੀ ਆਪਣੀ ਵੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ। ਸੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਸਰਬੱਤ ਦਾ ਭਲਾ ਕਰਨ ਨੂੰ ਕਿਹਾ ਹੈ ਅਤੇ ਸਰਬੱਤ ਦੇ ਭਲੇ ਦੇ ਵਿੱਚ ਸਭ ਆਉਂਦੇ ਆ, ਸਿਰਫ ਮਨੁੱਖ ਨਹੀਂ, ਇਹ ਧਰਤੀ ਦੇ ਸਾਰੇ ਜੀਵ ਜੰਤੂ, ਸਾਰੀ ਜੀਆ ਜੰਤ। ਤੇ ਇਹ ਧਰਤੀ ਦੀ ਜੀਆ ਜੰਤ ਦੇ ਵਿੱਚ ਪੇੜ ਪੌਦੇ, ਪੰਛੀ, ਜਾਨਵਰ, ਹਵਾ, ਪਾਣੀ ਸਭ ਆਉਂਦੇ ਆ। ਇਹ ਸਭ ਦਾ ਆਪਾਂ ਖਿਆਲ ਰੱਖਣਾ ਹੈ। ਜੋ ਜੋ ਅਸੀਂ ਇਹਨਾਂ ਦੇ ਲਈ ਕਰ ਸਕਦੇ ਹਾਂ ਉਹ ਕਰਨਾ ਚਾਹੀਦਾ। ਤਾਂ ਮਹਾਰਾਜ ਸੱਚੇ ਪਾਤਸ਼ਾਹ ਉਸ ਮਨੁੱਖ ਦੇ ਉੱਤੇ ਸਦਾ ਹੀ ਮਿਹਰਬਾਨ ਆ ਜਿਹਦੇ ਮਨ ਦੇ ਵਿੱਚ ਸਰਬੱਤ ਦੇ ਭਲੇ ਦੀ ਭਾਵਨਾ ਹੈ, ਜਿਹਦੇ ਮਨ ਵਿੱਚ ਤਰਸ ਦੀ, ਦਇਆ ਦੀ ਭਾਵਨਾ ਹੈ। ਮਹਾਰਾਜ ਸੱਚੇ ਪਾਤਸ਼ਾਹ ਇਹ ਨਹੀਂ ਵੇਖਦੇ ਕਿ ਕਿੰਨੇ ਕਿਹੜੀ ਚੀਜ਼ ਦੇ ਨਾਲ ਮਦਦ ਕੀਤੀ ਆ, ਕਿੰਨੀ ਕੁ ਚੀਜ਼ ਦੇ ਨਾਲ ਮਦਦ ਕੀਤੀ ਆ। ਮਹਾਰਾਜ ਸੱਚੇ ਪਾਤਸ਼ਾਹ ਸਾਡੇ ਮਨ ਦੀ ਭਾਵਨਾ ਦੇਖਦੇ ਆ ਕਿ ਇਸ ਬੰਦੇ ਨੇ ਕਿਹੜੀ ਭਾਵਨਾ ਦੇ ਨਾਲ ਕਿਸੇ ਦੀ ਮਦਦ ਕੀਤੀ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਹਰ ਚੀਜ਼ ਦੇ ਨਾਲ ਕੀਤੀ ਹੋਈ ਸੇਵਾ, ਹਰ ਵਸਤੂ ਦੇ ਨਾਲ ਕੀਤੀ ਹੋਈ ਸੇਵਾ, ਦਾਨ ਪੁੰਨ ਪ੍ਰਵਾਨ ਆ। ਬਸ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਦੋ ਚੀਜ਼ਾਂ ਦਾ ਦਾਨ ਪੁੰਨ, ਦੋ ਚੀਜ਼ਾਂ ਦੀ ਸੇਵਾ ਬਿਲਕੁਲ ਵੀ ਪ੍ਰਵਾਨ ਨਹੀਂ ਆ। ਉਹਨਾਂ ਦੇ ਵਿੱਚੋਂ ਪਹਿਲੀ ਸੇਵਾ ਜਾਂ ਪਹਿਲਾ ਦਾਨ ਪੁੰਨ ਆ ਪਛਤਾਵੇ ਦਾ। ਪਛਤਾਵੇ ਦੇ ਦਾਨ ਪੁੰਨ ਤੋਂ ਮਤਲਬ ਆ ਕਿ ਪਹਿਲਾਂ ਤਾਂ ਕਿਸੇ ਵੀ ਚੀਜ਼ ਦੇ ਨਾਲ ਕਿਸੇ ਲੋੜਵੰਦ ਦੀ ਮਦਦ ਕਰਦੇ ਨਹੀਂ, ਭਾਵੇਂ ਵੇਖੋ ਵੇਖੀ ਕੀਤੀ ਜਾਂ ਆਪਣੇ ਹੀ ਮਨ ਦੇ ਵਿੱਚ ਆਇਆ ਮਦਦ ਕਰ ਦਿੱਤੀ, ਪਰ ਬਾਅਦ ਦੇ ਵਿੱਚ ਉਹ ਚੀਜ਼ ਨੂੰ ਲੈ ਕੇ ਪਛਤਾਉਂਦੇ ਰਹਿਣਾ ਕਿ ਮੈਂ ਆਪਣੀ ਆਹ ਚੀਜ਼ ਕਿਸੇ ਨੂੰ ਕਿਉਂ ਦੇ ਬੈਠਾ ਜਾਂ ਮੈਂ ਆਪਣਾ ਪੈਸਾ ਕਿਸੇ ਨੂੰ ਕਿਉਂ ਦੇ ਬੈਠਾ। ਮਤਲਬ ਸੇਵਾ ਕਰਕੇ, ਦਾਨ ਪੁੰਨ ਕਰਕੇ ਮਨ ਦੇ ਵਿੱਚ ਪਛਤਾਵਾ ਰੱਖਣਾ, ਇਹ ਸੇਵਾ ਪ੍ਰਵਾਨ ਨਹੀਂ ਹੁੰਦੀ। ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਉਹੀ ਸੇਵਾ ਪ੍ਰਵਾਨ ਆ ਜੋ ਆਪਾਂ ਸੱਚੀ ਸੁੱਚੀ ਨੀਅਤ ਦੇ ਨਾਲ ਕਰਦੇ ਹਾਂ, ਖੁਸ਼ੀ-ਖੁਸ਼ੀ ਕਰਦੇ ਹਾਂ, ਚਾਅ ਨਾਲ ਕਰਦੇ ਹਾਂ। ਅਤੇ ਦੂਸਰੀ ਸੇਵਾ, ਦੂਸਰਾ ਦਾਨ ਪੁੰਨ ਜੋ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਕਦੇ ਵੀ ਪ੍ਰਵਾਨ ਨਹੀਂ ਹੁੰਦਾ, ਉਹ ਹੈ ਵਿਖਾਵੇ ਦਾ। ਕਈ ਲੋਕ ਸਿਰਫ ਦੁਨੀਆ ਦੀ ਵਾਹ ਵਾਹ ਖੱਟਣ ਦੇ ਲਈ, ਦੁਨੀਆ ਨੂੰ ਵਿਖਾਉਣ ਦੇ ਲਈ ਨੇਕ ਕੰਮ ਕਰਦੇ ਆ, ਚੰਗੇ ਕੰਮ ਕਰਦੇ ਆ। ਪਰ ਸੰਗਤ ਜੀ ਯਾਦ ਰੱਖਣਾ ਕਿ ਨੇਕ ਕੰਮ ਕਰਨ ਦਾ ਸਾਨੂੰ ਹੁਕਮ ਆ, ਜੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਚਾਹੀਦੀ ਆ ਤਾਂ ਸਾਨੂੰ ਇਹ ਦੁਨੀਆਦਾਰੀ ਦੇ ਵਿੱਚ ਵਿਚਰਦਿਆਂ ਹੋਇਆਂ ਪਾਠ ਪੂਜਾ ਦੇ ਨਾਲ ਨਾਲ ਨੇਕ ਕੰਮ ਕਰਨੇ ਪੈਣੇ ਆ। ਇਹ ਕੀਤੇ ਹੋਏ ਨੇਕ ਕੰਮਾਂ ਨੇ ਹੀ ਸਾਡੇ ਪੁੰਨ ਬਣਨਾ ਹੈ, ਸਾਡੇ ਚੰਗੇ ਕਰਮ ਬਣਨਾ ਹੈ ਅਤੇ ਇਹੀ ਕੰਮਾਂ ਨੂੰ ਦੇਖ ਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ ਤੇ ਨਿਹਾਲ ਹੋਣਾ ਹੈ, ਖੁਸ਼ ਹੋਣਾ ਹੈ। ਸੋ ਇਸ ਕਰਕੇ ਦੁਨੀਆ ਦੀ ਵਾਹ ਵਾਹ ਖੱਟਣ ਦੇ ਲਈ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਵਾਹ ਵਾਹ ਖੱਟਣ ਦੇ ਲਈ ਨੇਕ ਕੰਮ ਕਰਨੇ ਆ। ਜਿੰਨੀ ਕੁ ਵੀ ਸੇਵਾ ਕਰ ਰਹੇ ਹੋ, ਕੋਸ਼ਿਸ਼ ਕਰੋ ਕਿ ਗੁਪਤ ਦਾਨ ਕੀਤਾ ਜਾਵੇ, ਗੁਪਤ ਸੇਵਾ ਕੀਤੀ ਜਾਵੇ, ਕਿਉਂਕਿ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ ਵੀ ਜੋ ਵੀ ਆਪਾਂ ਦਾਨ ਪੁੰਨ ਕਰਦੇ ਹਾਂ, ਜੋ ਵੀ ਪਾਠ ਪੂਜਾ ਕਰਦੇ ਹਾਂ, ਜਿੰਨੀ ਕੁ ਸੇਵਾ ਕਰਦੇ ਹਾਂ, ਉਹ ਆਪਾਂ ਜਿੰਨੀ ਛੇਤੀ ਕਰਕੇ ਭੁੱਲ ਜਾਂਦੇ ਹਾਂ, ਉਨਾ ਹੀ ਜ਼ਿਆਦਾ ਮਹਾਰਾਜ ਸੱਚੇ ਪਾਤਸ਼ਾਹ ਯਾਦ ਰੱਖਦੇ ਆ। ਪਰ ਜਿਹੜੀ ਕੀਤੀ ਹੋਈ ਸੇਵਾ, ਕੀਤੇ ਹੋਏ ਦਾਨ ਪੁੰਨ ਨੂੰ, ਕੀਤੀ ਹੋਈ ਪਾਠ ਪੂਜਾ ਨੂੰ ਅਸੀਂ ਯਾਦ ਰੱਖਦੇ ਹਾਂ, ਉਹਦਾ ਥਾਂ ਥਾਂ ਤੇ ਚਰਚਾ ਕਰਦੇ ਹਾਂ, ਚਾਹੁੰਦੇ ਹਾਂ ਕਿ ਲੋਕਾਂ ਨੂੰ ਪਤਾ ਲੱਗੇ, ਲੋਕ ਮੇਰੀ ਵਾਹ ਵਾਹ ਕਰਨ, ਮੇਰੀ ਵਡਿਆਈ ਕਰਨ, ਤਾਂ ਫਿਰ ਉਹ ਪਾਠ ਪੂਜਾ, ਉਹ ਦਾਨ ਪੁੰਨ ਸਿਰਫ ਲੋਕਾਂ ਦੀ ਵਾਹ ਵਡਿਆਈ ਹੀ ਸਾਨੂੰ ਦਿੰਦਾ ਹੈ। ਅਸੀਂ ਪਰਮ ਪਿਤਾ ਪਰਮਾਤਮਾ ਦੀ ਖੁਸ਼ੀ ਹਾਸਲ ਨਹੀਂ ਕਰ ਪਾਉਂਦੇ। ਪਰਮਾਤਮਾ ਦੀ ਖੁਸ਼ੀ ਲੈਣੀ ਆ ਤਾਂ ਫਿਰ ਸਾਡਾ ਧਿਆਨ ਪਰਮ ਪਿਤਾ ਪਰਮਾਤਮਾ ਜੀ ਦੇ ਦੱਸੇ ਰਾਹ ਵੱਲ ਹੋਵੇ। ਜਦੋਂ ਵੀ ਕੋਈ ਸੇਵਾ ਕਰਦੇ ਹੋ, ਕੋਈ ਵੀ ਪਾਠ ਪੂਜਾ ਕਰਦੇ ਹੋ, ਕਿਸੇ ਵੀ ਚੀਜ਼ ਦੇ ਨਾਲ ਕਿਸੇ ਦੀ ਸਹਾਇਤਾ ਕਰਦੇ ਹੋ, ਤਾਂ ਕਦੇ ਵੀ ਮਨ ਦੇ ਵਿੱਚ ਹਉਮੈ ਹੰਕਾਰ ਨਾ ਆਉਣ ਦਿਓ। ਇਹ ਨਾ ਆਉਣ ਦਿਓ ਕਿ ਇਹ ਨੇਕ ਕੰਮ ਮੈਂ ਕੀਤਾ, ਇਹ ਨੇਕ ਸੇਵਾ ਮੈਂ ਕੀਤੀ, ਇਹ ਪਾਠ ਪੂਜਾ ਮੈਂ ਕੀਤੀ। ਨਾ, ਉਹ ਮਾਲਕ ਨੇ ਕਰਾਇਆ, ਇਹ ਨੇਕ ਕੰਮ ਮੈਂ ਤਾਂ ਕੀਤਾ। ਇਹ ਭਾਵਨਾ ਹੋਣੀ ਚਾਹੀਦੀ ਆ। ਕੋਈ ਵੀ ਨੇਕ ਕੰਮ ਕਰਕੇ, ਪਾਠ ਪੂਜਾ ਕਰਕੇ ਮਾਲਕ ਦਾ ਸ਼ੁਕਰਾਨਾ ਕਰੋ ਕਿ ਮਾਲਕਾ ਤੇਰਾ ਸ਼ੁਕਰ ਆ, ਸ਼ੁਕਰ ਆ ਕਿ ਤੁਸੀਂ ਇਹ ਨੇਕ ਕੰਮ ਕਰਨ ਦੇ ਲਈ, ਇਹ ਸੇਵਾ ਕਰਨ ਦੇ ਲਈ ਮੈਨੂੰ ਚੁਣਿਆ। ਮਹਾਰਾਜ ਸੱਚੇ ਪਾਤਸ਼ਾਹ, ਮੇਰੇ ਕੋਲ ਮੇਰਾ ਕੁਝ ਵੀ ਨਹੀਂ ਆ, ਮੈਂ ਤੁਹਾਡਾ ਹੀ ਦਿੱਤਾ ਖਾਨਾ ਹਾਂ, ਤੁਹਾਡਾ ਹੀ ਦਿੱਤਾ ਪਹਿਨਦਾ ਹਾਂ, ਤੁਹਾਡਾ ਹੀ ਦਿੱਤਾ ਵਰਤਦਾ ਹਾਂ ਅਤੇ ਤੁਹਾਡੇ ਦਿੱਤੇ ਦੇ ਵਿੱਚੋਂ ਹੀ ਇਹ ਜੋ ਸੇਵਾ ਤੁਸੀਂ ਕਰਵਾਈ ਆ, ਇਹਦੇ ਵਿੱਚ ਮੇਰਾ ਕੁਝ ਨਹੀਂ ਹੈ, ਜੋ ਹੈ ਤੁਹਾਡਾ ਹੈ। ਬਸ ਇਹ ਭਾਵਨਾ ਰੱਖਣੀ ਆ। ਹਰ ਨੇਕ ਕੰਮ ਕਰਕੇ ਮਾਲਕ ਦਾ ਸ਼ੁਕਰਾਨਾ ਕਰਨਾ ਹੈ, ਹਉਮੈ ਹੰਕਾਰ ਤੋਂ ਬਚਣਾ ਹੈ, ਕਿਉਂਕਿ ਜਿਹੜਾ ਨੇਕ ਕੰਮ ਕਰਕੇ, ਜਿਹੜੀ ਪਾਠ ਪੂਜਾ ਕਰਕੇ ਸਾਡੇ ਮਨ ਦੇ ਵਿੱਚ ਹਉਮੈ ਹੰਕਾਰ ਆ ਜਾਂਦੀ ਆ, ਜਾਂ ਜਿਹਦਾ ਅਸੀਂ ਪਛਤਾਵਾ ਕਰਦੇ ਹਾਂ, ਜਾਂ ਜਿਹਦਾ ਅਸੀਂ ਵਿਖਾਵਾ ਕਰਦੇ ਹਾਂ, ਉਹ ਅਸੀਂ ਆਪਣੀ ਕੀਤੀ ਹੋਈ ਨੇਕ ਕਮਾਈ ਆਪ ਆਪਣੇ ਹੱਥੀਂ ਰੋੜ ਬੈਠਦੇ ਹਾਂ। ਪਰ ਜਿੰਨੇ ਨੇਕ ਕੰਮ ਕਰਕੇ ਗੁਪਤ ਰੱਖਾਂਗੇ, ਪਾਠ ਪੂਜਾ ਕਰਕੇ ਗੁਪਤ ਰੱਖਾਂਗੇ, ਓਨਾ ਹੀ ਜ਼ਿਆਦਾ ਫਲਦਾਇਕ ਹੋਵੇ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਮਨ ਦੇ ਵਿੱਚ ਹਮੇਸ਼ਾ ਤਰਸ ਦੀ ਦਇਆ ਦੀ ਭਾਵਨਾ ਰੱਖੋ, ਕਿਉਂਕਿ ਜਿੰਨਾ ਹੀ ਸਾਡੇ ਮਨ ਦੇ ਵਿੱਚ ਦੀਨ ਦੁਖੀਆਂ ਦੇ ਪ੍ਰਤੀ ਤਰਸ ਦੀ ਦਇਆ ਦੀ ਭਾਵਨਾ ਹੁੰਦੀ ਆ, ਉਨੇ ਹੀ ਅਸੀਂ ਮਾਲਕ ਦੀ ਦਇਆ ਤਰਸ ਦੇ ਪਾਤਰ ਬਣਦੇ ਹਾਂ। ਮਾਲਕ ਸਾਡੇ ਤੇ ਮਿਹਰਬਾਨ ਹੁੰਦਾ ਹੈ।